ਸੋਚ ਦਾ ਫਰਕ ਮਿੰਨੀ ਕਹਾਣੀ ਭਾਗ ਦੋ। ਉਜਾਗਰ ਸਿੰਘ ਮੰਜੇ ਤੋਂ ਉੱਠ ਕੇ ਬਾਹਰ ਆਇਆ। ਉਸ ਤੋਂ ਕੁੜੀ ਦੇ ਪਾਟੇ ਕੱਪੜਿਆਂ 'ਚੋਂ ਝਾਕਦੀ ਮਾਸੂਮਤਾ ਤੇ ਪੁੰਗਰਦੀ ਜਵਾਨੀ ਵੇਖੀ ਨਾ ਗਈ। ਕੁੜੀ ਅਜੇ ਮੁੜਨ ਹੀ ਲੱਗੀ ਸੀ, ਉਜਾਗਰ ਸਿੰਘ ਬੋਲਿਆ, "ਠਹਿਰ ਜਾ ਬੇਟੀ, ਇੱਕ ਮਿੰਟ।" ਤੇ ਕੁੜੀ ਠਠੰਬਰ ਕੇ ਖੜੋ ਗਈ। ਉਜਾਗਰ ਸਿੰਘ ਨੇ ਆਪਣੀ ਨੂੰਹ ਨੂੰ ਕਿਹਾ, "ਸੁਰਿੰਦਰ ਪੁੱਤ, ਕੋਈ ਆਪਣੀ ਗੋਲਡੀ ਦਾ ਝੱਗਾ ਜਾਂ ਫਰਾਕ ਲੱਭ ਕੇ ਲਿਆਈਂ, ਇਸ ਕੁੜੀ ਨੂੰ ਦੇਣਾ ਹੈ।" ਅੰਦਰੋਂ ਆਵਾਜ਼ ਆਈ, "ਬਾਪੂ, ਇਹ ਵਿਹਲੜ ਤੇ ਮਕਾਰ ਮੰਗਤਿਆਂ ਨੂੰ ਸਿਰ ਨਹੀਂ ਚੜ੍ਹਾਈਦਾ, ਇਸ ਨੂੰ ਭਜਾ ਦੇ ਏਥੋਂ।" ਉਜਾਗਰ ਸਿੰਘ ਨੂੰ ਆਪਣੀ ਨੂੰਹ 'ਤੇ ਬਹੁਤ ਗੁੱਸਾ ਆਇਆ। ਉਸ ਨੇ ਵਿਹੜੇ ਵਿੱਚ ਤਾਰ 'ਤੇ ਸੁੱਕਣਾ ਪਾਇਆ ਹੋਇਆ ਆਪਣੀ ਪਤਨੀ ਰਾਮ ਕੌਰ ਦਾ ਸ਼ਾਲ ਲਾਹ ਕੁੜੀ ਨੂੰ ਫੜਾਉਂਦਿਆਂ ਕਿਹਾ, "ਲੈ ਬੇਟੀ, ਆਹ ਸ਼ਾਲ ਉੱਪਰ ਲੈ ਲਾ, ਪੋਹ-ਮਾਘ ਦਾ ਮਹੀਨਾ ਹੈ, ਠੰਢ ਬਹੁਤ ਹੈ ਤੇ ਆਹ ਫੜ 200 ਰੁਪਏ, ਘਰ ਜਾ ਕੇ ਨਵੇਂ ਕੱਪੜੇ ਬਣਵਾ ਲਵੀਂ।"